ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ। ਅੱਜ ਅਸੀਂ ਬਾਈ ਆਏ ਹੋਏ ਆ ਪ੍ਰਾਈਮ ਸਿਟੀ ਵਿੱਚ, ਸ਼ਿਵਾਲਿਕ ਸਿਟੀ ਦੇ ਲਾਗੇ ਪੈ ਜਾਂਦੀ ਹੈ ਇਹ। ਤੇ ਇੱਥੇ ਆਪਾਂ ਰਿਪੇਅਰ ਦਾ ਕੰਮ ਦੇਖਣ ਆਏ ਆ ਬਾਈ। ਬਾਥਰੂਮ ਦੇ ਵਿੱਚ ਲੀਕੇਜ ਸੀਗੀ ਕੁਛ, ਉਹ ਦੇਖਣ ਆਏ ਆ। ਤੇ ਛੋਟੇ ਮੋਟੇ ਹੋਰ ਕੰਮ ਜੇ ਦੋ ਤਿੰਨ ਉਹ ਕਰਨੇ ਆ। ਤੇ ਉੱਪਰ ਚੜ੍ਹੇ ਹੋਏ ਆ, ਟੈਂਕ ਸਾਫ਼ ਕਰਨੇ ਆ ਬਾਈ, ਕਹਿੰਦੇ ਟੈਂਕ ਦੀ ਸਫਾਈ ਕਰਨੀ ਆ। ਅੱਜ ਦੇ ਦਿਨ ਦਾ ਕੰਮ ਬਾਈ ਸਾਡਾ ਮੁੜੀ ਖੈੜ ਕੋਠੀ 'ਚ ਵੇਸਟਾਂ ਦਾ ਕੰਮ ਥੋੜ੍ਹਾ ਜਿਹਾ ਪੈਂਡਿੰਗ ਰਹਿੰਦਾ ਤਾ। ਉੱਥੇ ਆਪਣੀ ਵੀ ਅੱਜ ਮੈਨੂੰ ਲੱਗਦਾ ਨਹੀਂ ਚਾਲ ਬਣੂਗੇ, ਕਿਉਂਕਿ ਉੱਥੇ ਅੱਜ ਮਿਸਤਰੀ ਲੱਗੇ ਹੋਏ ਆ, ਉਹਨਾਂ ਨੇ ਪੈੜ ਪੂੜ ਕਰੀ ਹੋਈ ਆ ਮੂਹਰੇ। ਤਾਂ ਕਰਕੇ ਬਾਈ ਦੇਖਦੇ ਹਾਂ ਦੁਪਹਿਰ ਤੋਂ ਬਾਅਦ ਆਹ ਕੰਮ ਨਿਬੇੜ ਕੇ ਜੇ ਉੱਧਰ ਚਾਲ ਮਿਲਦੀ ਹੋਈ ਤਾਂ ਉੱਧਰ ਆਪਾਂ ਅੱਜ ਜ਼ਰੂਰ ਕਰੂੰਗੇ। ਨੀਚੇ ਸੀਵਰੇਜ ਦਾ ਕੰਮ ਰਹਿੰਦਾ ਥੋੜ੍ਹਾ ਜਿਹਾ ਕਰਨੇ ਵਾਸਤੇ, ਹੌਦੀਆਂ ਹੁਦੀਆਂ ਬਣਾਉਣੀਆਂ ਅਤੇ ਸੀਵਰੇਜ ਦਾ ਲਾਈਨ ਜੋੜਨੀ ਹੈ। ਅਤੇ ਫਿਰ ਦੇਖਦੇ ਹਾਂ ਬਾਈ ਉਹਦੇ ਬਾਅਦ ਉੱਧਰ ਜਾ ਕੇ ਕਿਆ ਬਣਦਾ ਏ। ਅੱਜ ਦਿੰਦੇ ਆਪਾਂ ਨੂੰ ਮਿਸਤਰੀ ਟਾਈਮ ਮੂਹਰੇ ਕੰਮ ਕਰਨ ਵਾਸਤੇ ਜਾਂ ਨਹੀਂ। ਅਤੇ ਬਾਕੀ ਦੇਖਦੇ ਹਾਂ, ਇੱਕ ਦੋ ਰਿਪੇਅਰ ਹੋਰ ਕਰਨ ਜਾਣਾ ਬਾਈ ਅੱਜ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ, ਦਿਖਾਉਂਦੇ ਤੁਹਾਨੂੰ ਅੱਜ ਕਿਆ ਕਰਦੇ। ਚਿੱਟੀ ਹੋਈ ਟੈਂਕੀ ਐਨ ਸਾਫ਼। ਵਾਹ ਜੀ ਵਾਹ, ਟੈਂਕੀ ਸਾਫ਼ ਕਰਨੇ ਦਾ ਨਵਾਂ ਤਰੀਕਾ। ਹੋ ਗਈ ਸਾਫ਼ ਐਨ ਬਾਈ। ਨਹੀਂ ਰਗੜੀ ਜਾਓ ਬੈਠੇ ਨਾ। ਟੈਂਕੀਆਂ ਦਾ ਬਹੁਤ ਬੁਰਾ ਹਾਲ ਹੋਇਆ ਵਾ, ਭਰੀ ਹੋਈ ਆ ਟੈਂਕੀ। ਆਹ ਨਹੀਂ ਤੇ ਖਾਲੀ ਕਰੀ ਆਪਾਂ ਨੇ ਬਾਬੂ, ਆਹ ਟੈਂਕੀ ਨਹੀਂ ਤੇ ਖਾਲੀ ਕਰੀ।
पानी आ तो रहा है शायद। कैंची से काट दो, वो खोल दो।
ਚੜ੍ਹਦਾ ਜੀ ਇਹ, ਸਾਈਡ ਤੇ ਹੋ ਜੀ ਇੱਧਰ। ਆਹ ਆਪਾਂ ਨੇ ਵੈਂਟੀਲੇਸ਼ਨ ਵਾਸਤੇ ਪਾਏ ਹੋਏ ਆ ਪੈਪ ਬਾਈ, ਬਾਥਰੂਮ ਦੀ ਜਿੱਦਾਂ ਸਮੈਲ ਰਹਿੰਦੀ ਅੰਦਰ। ਇਹ ਤਿੰਨੇ ਬਾਥਰੂਮ ਅਲੱਗ ਅਲੱਗ ਪੈਪ ਕੱਢੀ ਹੋਈ ਹੈ, ਨੀਚੇ ਐਗਜ਼ੌਸਟ ਫੈਨ ਲੱਗੀ ਹੋਈ ਹੈ, ਉਹਦੇ ਵਾਸਤੇ ਪੈਪ ਪਾਈ ਆਪਾਂ ਨੇ। ਟੈਂਕੀ ਮੈਂ ਕਹਿੰਦਾ ਉਹਦਾ ਪਾਣੀ ਰੱਖ ਲੈ ਮਾੜਾ ਮੋਟਾ ਜੇ। ਅੱਜ ਦੀ ਦਿਹਾੜੀ ਵਿੱਚ ਬਾਈ ਆਪਣਾ ਟੈਂਕੀਆਂ ਸਾਫ਼ ਕਰਨੇ ਦਾ ਹੀ ਕੰਮ ਹੈ। ਤੇ ਦੇਖਦੇ ਅੱਗੇ ਕੋਈ ਰਿਪੇਅਰ ਆਉਂਦੀ ਹੈ ਹੋਰ ਤਾਂ ਉਹ ਕਰਨ ਜਾਊਂਗੇ।
ਇਸ ਟਾਈਮ ਬਾਈ ਆਪਾਂ ਖੜ੍ਹੇ ਹਾਂ ਰਣਜੀਤ ਨਗਰ ਰੰਧਾਵਾ ਰੋਡ ਤੇ ਦੋ ਮੰਜ਼ਲੀ ਕੋਠੀ ਬਣੀ ਵੀ ਹੈ। ਇਹਦਾ ਬਾਈ ਆਪਾਂ ਨੇ ਸੀਵਰੇਜ ਔਰ ਪਾਣੀ ਦਾ ਕਨੈਕਸ਼ਨ ਕਰਨਾ ਹੈ। ਤੇ ਲੁੱਕ ਪਈ ਹੋਈ ਹੈ ਬਾਈ ਰੋਡ ਤੇ, ਲੁੱਕ ਦੇ ਥੱਲੇ ਗਟਕਾ ਪਿਆ ਹੋਇਆ। ਹੋ ਗਈ ਆਪਣੀ ਪਟਾਈ ਸ਼ੁਰੂ, ਦੇਖਦੇ ਹਾਂ ਕਿੰਨੇ ਇੰਚੀ ਲਾਈਨ ਨਿਕਲਦੀ ਹੈ ਥੱਲੇ। ਤੇ ਅੰਦਰ ਤੁਹਾਨੂੰ ਦਿਖਾ ਦਿੰਨੇ ਆ ਕਿੱਧਰ ਛੱਡੇ ਹੋਏ ਆ ਪੁਆਇੰਟ ਮੋਟਰ ਵਾਸਤੇ, ਕਿਉਂਕਿ ਪਹਿਲਾਂ ਕੋਠੀ 'ਚ ਕਿਸੇ ਹੋਰ ਪਲੰਬਰ ਨੇ ਕੰਮ ਕਰਿਆ ਹੋਇਆ। ਤੇ ਆਹ ਇੰਨਾ ਕੁ ਵਿਹੜਾ ਛੱਡਿਆ ਬਾਈ, ਉਹ ਸਾਹਮਣੇ ਅੱਗੇ ਮੋਟਰ ਦੇ ਪੁਆਇੰਟ ਛੱਡੇ ਆ, ਉੱਥੇ ਆਪਾਂ ਨੇ ਕਰਕੇ ਕਨੈਕਸ਼ਨ ਛੱਡਣਾ ਅੰਦਰ। ਤੇ ਆਹ ਇੱਧਰ ਸੀਵਰੇਜ ਦਾ ਛੱਡੀ ਹੋਈ ਹੈ ਹੌਦੀ ਬਣਾ ਕੇ। ਤੇ ਬਾਈ ਹੌਦੀ ਹੁਦੀ ਤੇ ਚਲੋ ਪਲਾਸਟਰ ਕਰੀ ਹੋਈ ਹੈ। ਤੇ ਬਾਹਰਲੇ ਪਾਸੇ ਆਪਾਂ ਮੇਰੇ ਖਿਆਲ ਨਾਲ ਪੁੱਛ ਗਿੱਲ ਕਰੀ ਆਪਾਂ ਦੋ ਤਿੰਨ ਕੋਠੀ ਵਾਲਿਆਂ ਤੋਂ, ਕਿਉਂਕਿ ਨਵੇਂ ਏਰੀਏ 'ਚ ਬਾਈ ਤੁਹਾਨੂੰ ਪਤਾ ਹੀ ਹੈ ਆਪਾਂ ਆਉਂਦੇ ਹਾਂ, ਆਪਾਂ ਨੂੰ ਆਈਡੀਆ ਹੁੰਦਾ ਨਹੀਂ ਵੀ ਕਿੱਧਰਲੇ ਪਾਸੇ ਲੈਣਾ, ਤਾਂ ਕਰਕੇ ਪੁੱਛ ਗਿੱਲ ਕਰਨੇ ਤੇ ਪਤਾ ਲੱਗਿਆ ਆਪਾਂ ਨੂੰ ਵੀ ਸੈਂਟਰ 'ਚ ਸੀਵਰੇਜ ਦੀ ਹੈ ਕਨੈਕਸ਼ਨ ਤੇ ਪਰਲੇ ਪਾਸੇ ਪਾਣੀ ਦੀ ਹੈ। ਤੇ ਬਾਈ ਆ ਜਾਓ, ਤੁਹਾਨੂੰ ਅੰਦਰ ਵੀ ਇੱਕ ਵਾਰੀ ਦਿਖਾ ਦਿੰਦੇ ਪਲੰਬਰਾਂ ਨੇ ਕਿੱਦਾਂ ਫਿਟਿੰਗ ਕਰੀ ਹੋਈ ਹੈ। ਆਹ ਬਾਥਰੂਮ ਬਣਾਇਆ ਨੀਚੇ ਗਰਾਊਂਡ ਫਲੋਰ ਤੇ ਇੱਕ, ਸ਼ੀਟ ਦੇ ਪੁਆਇੰਟ ਹੋ ਗਏ ਦੋ, ਵਾਸ਼ ਬੇਸਿਨ ਗੱਭੇ ਦੇ ਆ, ਡਿਵਾਈਡਰ ਲੱਗਿਆ ਤੇ ਉੱਪਰ ਸ਼ਾਵਰ ਦੇ ਪੁਆਇੰਟ ਦੇ ਉੱਪਰ ਗੀਜ਼ਰ ਦੇ ਪੁਆਇੰਟ ਇੱਧਰ ਹੈ ਨਹੀਂ ਦਿਖ ਰਹੇ ਆਪਾਂ ਨੂੰ ਕਿਤੇ, ਗੀਜ਼ਰ ਨਹੀਂ ਹੈ ਬਾਈ ਇੱਧਰ, ਮੇਰੇ ਖਿਆਲ ਨਾਲ ਪਤਾ ਨਹੀਂ ਬਾਹਰ ਦਿਆ ਹੋਇਆ, ਚਲੋ ਦੇਖਦੇ ਆ। ਤੇ ਇੱਕ ਕਮਰਾ ਬਣਿਆ ਇੱਧਰ, ਡਾਊਨ ਸੀਲਿੰਗ ਦਾ ਕੰਮ ਚੱਲੀ ਜਾਂਦਾ। ਤੇ ਬਾਈ ਕਿਚਨ ਆ ਪਿੱਛੇ ਵਿਹੜਾ ਬਣ ਗਿਆ, ਵਿਹੜੇ 'ਚ ਦੋ ਟੂਟੀਆਂ ਦਈਆਂ ਹੋਈਆਂ। ਤੇ ਆਹ ਕਹਿੰਦੇ ਬਾਈ ਕਹਿੰਦੇ ਕਿਚਨ ਬਣਾਈ ਅਸੀਂ, ਜਗ੍ਹਾ ਪੂਰੀ ਪੂਰੀ ਹੋਆ। ਤੇ ਕਿਚਨ ਆ ਇੱਧਰ ਸਿੰਕ ਦੇ ਪੁਆਇੰਟ ਦੇ ਹੋਏ ਆ, ਸਿੰਕ ਲੱਗਣੇ ਦਾ ਭਾਂਡੇ ਧੋਣ ਵਾਸਤੇ, ਤੇ ਉੱਪਰ ਗੀਜ਼ਰ ਹੈ। ਤੇ ਬਾਈ ਪੌੜੀ ਅੰਦਰ ਨੂੰ ਚੜ੍ਹੀ ਹੋਈ ਹੈ। ਚਾਹ ਗਈ ਵੀਰ, ਸਾਡੀ ਵੀ ਆਈ ਹੈ,
ਤੁਹਾਡੀ ਵੀ ਹੈਗੀ। ਕਿੰਨੇ ਬੰਦੇ ਆ ਆਪਾਂ ਟੋਟਲ?
ਦੇਖ ਲਿਓ ਫਿਰ।
ਕਿੰਨੇ ਬੰਦੇ ਆ? ਚਾਰ ਬੰਦੇ ਆ, ਬਸ ਠੀਕ ਹੈ।
ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ। ਅੱਜ ਥੋੜ੍ਹੀ ਜਿਹਾ ਮਿਹਨਤ ਦਾ ਕੰਮ ਆਪਣਾ, ਤੇ ਪਾਣੀ ਦਾ ਕਨੈਕਸ਼ਨ ਬਾਰੇ ਤੁਹਾਨੂੰ ਦੁਬਾਰਾ ਤੋਂ ਫਿਰ ਅੱਜ ਜਾਣਕਾਰੀ ਦਊਂਗੇ। ਪਿਛਲੇ ਵੀ ਆਪਾਂ ਨੇ ਪਹਿਲਾਂ ਪਾਣੀ ਦਾ ਕਨੈਕਸ਼ਨ ਕਰਿਆ ਤਾ ਬਾਈ, ਉੱਥੇ ਦੇਗੀ ਲਾਈਨ ਆਈ ਤੀ, ਦੇਗੀ ਲਾਈਨ 'ਚ ਕਰਿਆ ਤਾ ਆਪਾਂ ਨੇ CI line 'ਚ। ਤੇ ਹੁਣ ਆਪਾਂ ਦੇਖਦੇ ਹਾਂ ਪੱਟ ਕੇ ਪਤਾ ਲੱਗਣਾ ਇੱਧਰ ਕਿਹੜੀ ਲਾਈਨ ਨਿਕਲਦੀ ਹੈ। ਪਟਾਈ ਚੱਲੀ ਜਾਂਦੀ ਹੈ ਆਪਣੀ। ਤੇ ਬਾਈ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅੱਜ ਪੂਰੀ ਕਿੱਦਾਂ ਦੀ ਗੱਲਬਾਤ ਹੈ।
ਆਹ ਏ ਬਾਈ ਹਾਰਡ ਵਰਕਿੰਗ PLUMBER ਦਾ ਕੰਮ।
ओ यार,
और भाई ज्ञान, कैसे हो? ठीक है।
मजाक कर रहे हैं।
कितना काम रह गया इधर कोठी में?
इधर बहुत काम है इसमें।
बहुत काम है। चुनाई का तो हो गया, अभी फ्रंट प्लास्टर कर रहे हैं। ਭੱਜ ਗਿਆ ਬਾਈ ਬੰਦਾ, ਸ਼ਰਮੀਲਾ ਤਾਂ। ਦਿਖਾ ਦੇ ਅੱਜ ਮਿੱਤਰਾ ਡੌਲਿਆਂ ਦਾ ਜਾਨ ਆਪਣਾ ਜ਼ੋਰ ਕਿੰਨਾ ਏ। ਗਟਕੇ ਦੇ ਨਾਲ ਉੱਪਰ ਲੁੱਕ ਪਈ ਹੋਈ ਹੈ।
अच्छा, दिया बहुत दिया।
ਬਾਬੂ, ਕਿਆ ਪੰਗਾ ਪੈ ਗਿਆ ਆਪਾਂ ਨੂੰ, ਦੱਸੀ ਮਾੜਾ ਜਿਹਾ।
ये आ गया दो पाइपें। क्या हो गया?
ਕਾਹਦੀ ਕਾਹਦੀ ਪਾਈਪ ਆ ਗਈ ਥੱਲੇ?
ਸੀਵਰੇਜ ਦੀ।
ਜਿੱਥੇ ਟੋਆ ਪੱਟ ਰਹੇ ਆਪਾਂ?
हाँ।
ਸੀਵਰੇਜ ਦੋਨੇ ਪਾਈਪ ਆ ਗਏ?
क्या? सिगरेट लगा लो।
4 ਫੁੱਟ ਦੇ ਬਾਈ ਆਸ-ਪਾਸ ਆਪਾਂ ਨੇ ਖੱਡਾ ਡੂੰਘਾ ਪੱਟ ਲਿਆ, ਪਰ ਲਾਈਨ ਆਪਾਂ ਨੂੰ ਮਿਲੀ ਨਹੀਂ ਤੀ ਪਾਣੀ ਦੀ। ਆਪਾਂ ਇੱਧਰਲੇ ਪਾਸੇ ਪੱਟੀ ਗਏ ਟੋਆ, ਇੱਧਰ ਥੱਲੇ ਖੋਲ ਪਾਈ, 4 ਫੁੱਟ ਡੂੰਘਾ ਹੋ ਗਿਆ ਟੋਆ। ਤੇ ਲਾਈਨ ਬਾਈ ਆਪਾਂ ਨੂੰ ਉਹ ਸਾਹਮਣੇ ਜਾ ਕੇ, ਪਿੱਛੇ ਜਾ ਕੇ ਮਿਲੀ ਹੈ। ਤੇ ਖਾਲੀ ਕਰਦੇ ਹਾਂ ਲਾਈਨ ਨੂੰ। ਦੇਖ, ਸੀਮੈਂਟਡ ਹੈਗਾ ਬਾਬੂ, ਦੂਜੀ ਪਲਾਸਟਿਕ ਦੀ ਹੈ? ਪਲਾਸਟਿਕ ਦੀ ਲਾਈਨ ਲੱਭੀ ਬਾਈ ਆਪਾਂ ਨੂੰ। ਲਾਉਂਦੇ ਆ ਫਿਰ ਉੱਤੇ ਕਲੰਪ। ਮੈਂ ਖਿਆਲ ਨਾਲ ਲਾਈਨ ਵੀ 4 ਇੰਚੀ ਹੈ, ਅਸੀਂ 6 ਇੰਚੀ ਲਿਆਏ ਤੇ ਕਲੰਪ ਉਹ ਪਹਿਲਾਂ ਚੇਂਜ ਲਿਆਉਣਾ ਪੈਣਾ ਕਰਾ ਕੇ। ਤੇ ਬਾਈ ਦੇਖਦੇ ਆ ਅੱਗੇ ਥੱਲੇ ਉਤਰ ਕੇ ਟੋਏ ਵਿੱਚ ਕਿਆ ਗੱਲਬਾਤ ਹੈ। ਲਾਈਨ ਦੀ ਤਿਆਰੀ ਆਪਣੀ ਹੋ ਗਈ ਬਾਈ। ਤੇ ਲਗਭਗ 4 ਫੁੱਟ ਡੂੰਘੀ ਜਾਂ 4.5 ਫੁੱਟ ਲਾਈਨ ਡੂੰਘੀ ਹੈ। ਤੇ ਆਪਾਂ ਕਲੰਪ ਪਹਿਲਾਂ ਆਪਾਂ 6 ਇੰਚੀ ਲਿਆਏ ਤੇ ਹੁਣ ਚੇਂਜ ਕਰਕੇ ਲੈ ਕੇ ਆਏ ਆਪਾਂ 4 ਇੰਚੀ ਕਲੰਪ। ਤੇ ਲਾਈਨ ਦੇ ਬਾਈ ਥੋੜ੍ਹੀ ਹਲਕੀ ਜਿਹੀ ਪਾਈ ਹੋਈ ਹੈ। ਕਮੇਟੀ ਵਾਲਿਆਂ ਦਾ ਕੰਮ ਤੁਹਾਨੂੰ ਪਤਾ ਹੀ ਹੈ ਬਾਈ ਅੱਜ ਕੱਲ੍ਹ। 4 ਗੇਜੀ ਲਾਈਨ ਪਾਈ ਹੋਈ ਹੈ, ਚਪਟੀ ਹੋਈ ਹੋਈ ਹੈ ਲਾਈਨ। ਤੇ ਸਾਨੂੰ ਵੀ ਬਾਈ ਬਚਾ ਕੇ ਹੀ ਕੱਸਣਾ ਪੈਣਾ ਇਹਦੇ 'ਚ ਕਲੰਪ। ਤੇ ਬਾਈ ਟਾਈਮ ਇਸ ਵਾਰੀ ਹੋ ਗਿਆ ਹੁਣ ਆਪਣਾ 6:30, 6:30 ਵਜੇ ਦਾ। ਅੱਜ ਲੱਗਦਾ ਆਪਾਂ ਨੂੰ ਹਨੇਰਾ ਹੀ ਹੋ ਜਾਣਾ। ਤੇ ਚਲੋ ਕਨੈਕਸ਼ਨ ਤਾਂ ਅਸੀਂ ਕਰਕੇ ਹੀ ਜਾਊਂਗੇ ਅੱਜ। ਤੇ ਬਾਈ ਸਮਾਨ ਆਪਾਂ ਲਿਆਏ ਤੇ ਪਹਿਲਾਂ ਹੀ ਆਪਣਾ ਦੁਕਾਨ ਪਰ ਤੇ, ਤੇ ਬਸ ਕਲੰਪ ਆਪਾਂ ਲੈ ਕੇ ਆਏ ਚੇਂਜ ਕਰਕੇ। ਤੇ ਪਲਾਸਟਿਕ ਦੀ ਲਾਈਨ ਹੈ, ਇਹਨੂੰ ਕੱਢ ਕੇ ਸੁਰਾਖ ਫਿਰ ਤੁਹਾਡੇ ਨਾਲ ਕਰਦੇ ਹਾਂ ਸਾਰੀ ਗੱਲਬਾਤ ਸਾਂਝੀ। ਫਿਲਹਾਲ ਪਹਿਲਾਂ ਆਪਾਂ ਕਨੈਕਸ਼ਨ ਕਲੰਪ ਕੱਸਦੇ ਹਾਂ। ਲਾਈਨ ਚਪਟੀ ਹੋਣ ਕਰਕੇ ਬਾਈ ਆਪਾਂ ਨੇ ਟੇਢਾ ਕਲੰਪ ਲਾਇਆ, ਹਨਾ ਬਾਬੂ? ਚਪਟੀ ਹੋਈ ਵੀ ਥੋੜ੍ਹੀ ਜਿਹੀ ਲਾਈਨ, ਤਾਂ ਕਿ ਸਿੱਧੀ ਹੋ ਜੂਗੀ, ਤਾਂ ਕਰਕੇ ਟੇਢਾ ਕਲੰਪ ਲਾਇਆ। ਤੇ ਅੱਗ ਬਲੀ ਜਾਂਦੀ ਆ ਆਪਣੀ, ਸਰੀਆ ਗਰਮ ਕਰਕੇ ਮਾਰੂੰਗੇ ਲਾਈਨ ਵਿੱਚ।
ਤੇ ਬਾਈ ਦੇਖਦੇ ਹਾਂ ਕਿੰਨਾ ਕੁ ਪ੍ਰੈਸ਼ਰ ਹੈ ਲਾਈਨ ਦਾ। ਸਰੀਆ ਬਾਈ ਮੈਨੂੰ ਲੱਗਦਾ ਆਪਣਾ ਹੋ ਗਿਆ ਗਰਮ ਤੇ ਲਾਈਨ ਵਿੱਚ ਠੋਕਣੇ ਵਾਸਤੇ।
बस हो गया।
ਰੁਕ ਜਾ ਬੁੱਗੇ, ਰੁਕ ਜਾ, ਬੰਦ ਨਾ ਕਰੀਂ ਅੱਗ। ਲੈ ਵੀ ਲੈ ਫੜ ਬਾਬੂ।
फिर मुझे thank you, मैं चलाने से मैं चला दी दूंगा। मैंने इससे बनाना है। क्या होया, मुझे बताना। दो दो वीडियो तो बना रहे हो। बारिश से ये क्या है?
ਕਨੈਕਸ਼ਨ ਹੋ ਰਿਹਾ ਹੈ ਪਾਣੀ ਦਾ।
तो पानी कहाँ से आ रहा है? ये क्या है? और देख नहीं मार। ओए भाई, और देख नहीं मार।
ਖੁਸ਼ ਹੋ ਗਏ ਬੱਚੇ, ਹੈਂ ਬਾਬੂ?
मैं नहीं खेल रहा।
ਲਿਆਓ ਪਾਣੀ ਦੀ ਬਾਲਟੀ ਭਰ ਲਈਏ।
दो, मैं अभी पानी लेके आता हूँ। कनेक्शन हो रहा है। पानी का कनेक्शन। आ रहा, पानी आ रहा।
ਲੋ ਬਈ। ਹੋ ਗਿਆ ਬਾਬੂ ਓਕੇ ਕਨੈਕਸ਼ਨ ਆਪਣਾ?
हाँ।
ਠੀਕ ਹੈ। ਹੋ ਗਿਆ ਬਈ ਆਪਣਾ ਕਨੈਕਸ਼ਨ ਸਕਸੈਸਫੁੱਲ। ਤੇ ਉੱਪਰ ਚੱਕ ਕੇ ਆਪਾਂ ਅੱਜ ਦੀ ਮਿੱਟੀ ਪਾ ਕੇ ਇਹਨੂੰ ਬੰਦ ਕਰਦੇ ਹਾਂ ਟੋਏ ਨੂੰ। ਹਾਂ ਵੀ ਗੋਲੂ, ਕਹਿਣਾ ਕੁਛ ਵੀਡੀਓ ਵਿੱਚ? कहना कुछ वीडियो में? वीडियो बन रही है आपकी।
क्या कर?
हाय तो कर दो, यूट्यूबर हैं हम। बोल दो, सत श्री अकाल कह दो। कहनी नहीं? चलो खेल लो फिर, जाओ। कौन सी क्लास में पढ़ते हैं आप?
फर्स्ट।
फर्स्ट में? दोनों फर्स्ट में पढ़ते हैं?
नहीं, ये भी फर्स्ट में, वो भी फर्स्ट में है। ये क्या है?
स्कूल का ना क्या नाम है आपके का?
रियात बाहरा इंटरनेशनल स्कूल।
रियात बाहरा में पढ़ते हैं? ठीक है भाई, ठीक है।
एड्रेस लेना।
हाँ बाबू, हो गया?
एड्रेस।
यहाँ से चक्कू।
ਹਾਂ, ਇਹਦੇ ਨਾਲ ਖੜ੍ਹਾ ਕਰ ਦੀਂ। ਨਾ ਨਾ, ਪਰਾਂ ਹੀ ਰੱਖੀਂ ਸੀਵਰੇਜ ਦੀ ਲਾਈਨ ਤੇ। ਇਹਦੇ ਨਾਲ ਖੜ੍ਹਾ ਕਰਕੇ ਨਾ ਉਰੇ ਕੰਧ ਦੇ।
इधर?
ਹਾਂ, ਹਾਂ।
इधर कहाँ घूमेगा? यहाँ आएगा सीधा इसके साथ।
ਅੱਛਾ, ਅੱਛਾ।
इसके साथ ही करो।
ਠੀਕ ਆ, ਹਾਂ, ਆਪਾਂ ਉੱਧਰ ਲੈ ਕੇ ਜਾਣਾ ਨਾ ਕੰਧ ਵਿੱਚ, ਠੀਕ ਆ। ਉਰੇ ਤੱਕ ਟੋਟਾ ਲਾ ਕੇ ਇਹਨੂੰ ਬੰਦ ਕਰ ਦੇ। ਕਨੈਕਸ਼ਨ ਆਪਣਾ ਬਾਈ ਅੱਜ ਦਾ ਕੰਪਲੀਟ ਹੋ ਗਿਆ। ਤੇ ਆਹ ਛੋਟੂ ਮਿਲਿਆ ਆਪਣੇ ਨਾਲ। ਕਿਆ ਨਾਂ ਛੋਟੂ ਤੇਰਾ?
ਦੀਸ਼ੂ।
ਦੀਸ਼ੂ ਡਾਂਸਰ ਬਾਈ, ਇਹਦੇ ਮੁੰਡੇ ਦਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਤੇ ਬਾਈ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਤੇ ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। Thank you ਬਾਈ, ਧੰਨਵਾਦ।